ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਦੇਰ ਰਾਤ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਪਤੀ ਪਤਨੀ ਸਮੇਤ ਇੱਕ ਛੋਟੀ ਬੱਚੀ ਦੀ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਦੀ ਡਿਊਟੀ ਦੌਰਾਨ ਰਾਤ ਚਾਰ ਲੋਕਾਂ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ ਸੀ, ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਚੁੱਕੀ ਸੀ ਤੇ ਇੱਕ ਦੇ ਸੱਟਾਂ ਵੱਜੀਆਂ ਸਨ, ਜਿਸ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਹੈ। ਉਧਰ ਹੀ ਸਾਰੀ ਘਟਨਾ ਸੰਬੰਧੀ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਰੋਡ ਤੇ ਰੋਮੀ ਢਾਬੇ ਨਜ਼ਦੀਕ ਇੱਕ ਕਾਰ, ਈ ਰਿਕਸ਼ਾ ਅਤੇ ਟਰੈਕਟਰ ਟਰਾਲੀ ਵਿੱਚ ਭਿਆਨਕ ਟੱਕਰ ਹੋ ਗਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚਦੇ ਹਨ ਤੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹਨ ਤੇ ਜ਼ਖਮੀਆਂ ਬਾਰੇ ਜਾਣਕਾਰੀ ਹਾਸਿਲ ਕਰਨ ਲਈ ਪੁਲਿਸ ਪਾਰਟੀ ਸਮੇਤ ਸਿਵਲ ਹਸਪਤਾਲ ਫਗਵਾੜਾ ਪਹੁੰਚਦੇ ਹਨ ਤੇ ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਈ ਰਿਕਸ਼ਾ ਵਿੱਚ ਸਵਾਰ ਪਤੀ ਪਤਨੀ ਅਤੇ ਛੋਟੀ ਬੱਚੀ ਦੀ ਮੌਤ ਹੋ ਗਈ ਹੈ ਅਤੇ ਬਾਕੀ ਜ਼ਖਮੀਆਂ ਨੂੰ ਡਾਕਟਰਾਂ ਵੱਲੋਂ ਸੀਰੀਅਸ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਹੈ। ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਸਰ, ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ।
ਹਾਂਜੀ, ਨੀਅਰ ਰੋਮੀ ਢਾਬਾ ਹੁਸ਼ਿਆਰਪੁਰ ਫਗਵਾੜਾ ਰੋਡ 'ਤੇ ਐਕਸੀਡੈਂਟ ਹੋਇਆ। ਚਾਰ ਸਾਡੇ ਕੋਲ ਇੱਕ ਸੌ ਅੱਠ 'ਤੇ ਚਾਰ ਮਰੀਜ਼ ਲੈ ਕੇ ਆਏ ਸੀ, ਤਿੰਨ ਉਹਦੇ ਵਿੱਚੋਂ ਬਰੋਡ ਡੈਡ ਸੀ, ਕ੍ਰਸ਼ ਇੰਜਰੀ ਹੋਈ ਸੀ ਉਹਨਾਂ ਦੇ। ਉਹ ਆਯਾਂਸ਼ ਇੱਕ ਡੇਢ ਸਾਲ ਦਾ ਬੱਚਾ ਸੀ, ਸੁਨੀਤਾ ਅਤੇ ਪੱਪੂ। ਇੱਕ ਸੰ ਸੰਜੀਵ ਸੰਜੀਵ ਯਾਦਵ ਪੇਸ਼ੈਂਟ ਸੀ, ਉਹ ਉਹ ਠੀਕ ਸੀ, ਥੋੜ੍ਹੀ ਕ੍ਰਸ਼ ਇੰਜਰੀ ਸੀ ਉਹਦੇ ਰਾਈਟ ਆਰਮ 'ਤੇ ਅਤੇ ਹੋਰ ਥੋੜ੍ਹੀਆਂ ਮਾਈਨਰ ਇੰਜਰੀ ਸੀਗੀਆਂ, ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ।
ਤੇ ਸਰ, ਰੈਫਰ ਕਿੱਥੇ ਕੀਤਾ ਸਰ?
Jalandhar district hospital.
ਹਾਂਜੀ ਸਰ, ਇੱਕ ਰੋਮੀ ਢਾਬਾ ਰ- ਦੇਰ ਰਾਤ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਸਰ, ਕਰੀਬ ਸਾਢੇ ਬਾਰਾਂ ਵਜੇ ਸਾਨੂੰ ਇਤਲਾਹ ਮਿਲੀ ਕਿ ਰੋਮੀ ਢਾਬੇ ਦੇ ਨਜ਼ਦੀਕ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟਰੈਕਟਰ ਟਰਾਲੀ ਦਾ। ਉੱਥੇ ਅਸੀਂ ਮੈਂ ਮੌਕੇ 'ਤੇ ਪਹੁੰਚਿਆ ਸਮੇਤ ਪੁਲਿਸ ਪਾਰਟੀ।
ਤੇ ਦੇਖਿਆ ਕਿ ਉੱਥੇ ਕਾਰ ਬਰੀਜਾ ਤੇ ਈ ਰਿਕਸ਼ਾ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ ਸੀ ਤੇ ਮੌਕੇ ਤੇ ਸਰਚ ਕੀਤੀ। ਫਿਰ ਅਸੀਂ ਹਸਪੀਟਲ ਪਹੁੰਚੇ, ਸਰਕਾਰੀ ਹਸਪੀਟਲ ਫਗਵਾੜੇ। ਉੱਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ, ਜਿਹਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਡੇਢ ਸਾਲ ਦਾ। ਇੱਕ ਬੰਦਾ ਉਹ ਜ਼ਖਮੀ ਸੀ, ਉਹਨੂੰ ਡਾਕਟਰ ਨੂੰ ਪੁੱਛਿਆ ਗਿਆ, ਉਹਨਾਂ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਦਾ।
ਤੇ ਸਰ, ਜਿਹੜੇ ਵਿਅਕਤੀ ਮਰੇ ਆ, ਡੈਥ ਡੈਥ ਹੋਈ ਆ, ਉਹ ਕਿ- ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ?
ਉਹ ਈ ਰਿਕਸ਼ਾ ਦੇ ਸਵਾਰ ਸੀ ਤੇ ਮੰਨ ਦਾ ਨਾਮ ਪੱਪੂ ਜਾਦਵ ਹੈ, ਇੱਕ ਉਹਦੀ ਪਤਨੀ ਸੁਨੀਤਾ ਤੇ ਇੱਕ ਬੱ- ਉਹਨਾਂ ਦਾ ਬੱਚਾ ਡੇਢ ਸਾਲ ਦਾ ਇਆਨ।
ਤੇ ਸਰ, ਇਹ ਮਤਲਬ ਕਿ ਕਿੱਦਾਂ ਹੋਇਆ ਐਕਸੀਡੈਂਟ? ਕਿਹੜੀ ਮਤਲਬ ਕਿ ਟਰੱਕ ਦੇ ਵਿੱਚ, ਕਾਰ ਦੇ ਵਿੱਚ, ਇਹ ਕਿੱਦਾਂ ਹੋਇਆ ਐਕਸੀਡੈਂਟ?
ਸਭ ਮੌਕੇ ਤੇ ਦੇਖਿਆ, ਕੋਈ ਮੌਕੇ ਤੇ ਗਵਾਹ ਤੋਂ ਕੋਈ ਮਿਲਿਆ ਨਹੀਂ ਮੇਰੇ ਕੋ- ਮੈਨੂੰ। ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ, ਉਹਦੇ ਪਿੱਛੇ ਕਾਰ, ਉਹ ਉਹਦੇ ਪਿੱਛੇ ਈ ਰਿਕਸ਼ਾ ਸੀ, ਉਹਦੇ ਪਿੱਛੇ ਕਾਰ ਦਾ ਐਕਸੀਡੈਂਟ ਹੋਇਆ।